ਚੰਡੀਗੜ੍ਹ ਦੇ ਵਿੱਚ ਮਾਲਿਕਾਰਜੁਨ ਖੜਗੇ ਜਿਹੜੇ ਨੇ ਮਨੀਸ਼ ਤਿਵਾੜੀ ਹੁਣਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਜੀ ਹਾਂ, ਦੱਸ ਦਈਏ ਕਿ ਬੀਤੇ ਕੱਲ ਅਦਿੱਤਿਆਨਾਥ ਯੋਗੀ, ਜੋ ਕਿ ਯੂਪੀ ਦੇ ਸੀਐਮ ਨੇ ਅਦਿੱਤਿਆਨਾਥ ਯੋਗੀ, ਉਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਸੰਜੇ ਟੰਡਨ ਹੁਣਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਸੀਗਾ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਜੋ ਚਾਹਣ ਵਾਲੇ ਨੇ ਉਹਨਾਂ ਨੂੰ ਸੁਣਨ ਦੇ ਲਈ ਪਹੁੰਚੇ ਹੋਏ ਸੀਗੇ, ਜਿਸ ਕਰਕੇ ਚੰਡੀਗੜ੍ਹ ਦੇ ਵਿੱਚ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਹੋਏ ਸੀਗੇ। ਇਸੇ ਦੌਰਾਨ pm modi ਵੀ 23 ਅਤੇ 24 ਤਰੀਕ ਨੂੰ ਜਿਹੜੇ ਨੇ ਉਹ ਪੰਜਾਬ ਦੌਰੇ ਦੇ ਉੱਤੇ ਨੇ 2 ਦਿਨ ਦੇ ਲਈ, ਤੇ ਇਸੇ ਦੌਰਾਨ congress ਪਾਰਟੀ ਦੇ ਵੱਲੋਂ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਤਿਆਰੀ ਖਿੱਚੀ ਜਾ ਰਹੀ ਹੈ। ਤੇ ਇਸ ਦੌਰਾਨ ਮਾਲਿਕਾਰਜੁਨ ਖੜਗੇ ਜਿਹੜੇ ਨੇ, ਜੋ ਕਿ ਨੈਸ਼ਨਲ congress ਪਾਰਟੀ ਦੇ ਪ੍ਰਧਾਨ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜਾ ਆ ਉਹ ਜਿਹੜਾ ਸਾਰਾ ਚੰਡੀਗੜ੍ਹ ਦੇ ਵਿੱਚ ਆ ਕੇ ਚੋਣ ਪ੍ਰਚਾਰ ਮਨੀਸ਼ ਤਿਵਾੜੀ ਹੁਣਾਂ ਦੇ ਹੱਕ ਦੇ ਵਿੱਚ ਕੀਤਾ ਜਾਵੇਗਾ। ਚੰਡੀਗੜ੍ਹ ਦੇ ਵਿੱਚ congress ਦੇ ਮਨੀਸ਼ ਤਿਵਾੜੀ ਉਮੀਦਵਾਰ ਨੇ, ਉਧਰ bjp ਦੇ ਸੰਜੇ ਟੰਡਨ ਜਿਹੜੇ ਨੇ ਉਮੀਦਵਾਰ ਨੇ। ਹਾਲਾਂਕਿ ਕੱਲ ਯੋਗੀ ਹੁਣੀ ਉੱਥੇ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾਂਦਾ ਹੈ ਤੇ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾਂਦੇ ਨੇ। ਜੇਕਰ congress ਦੀ ਗੱਲ ਕੀਤੀ ਜਾਵੇ ਤਾਂ congress ਪਾਰਟੀ ਵੀ ਇਸ ਵਾਰ ਦੇਖਿਆ ਜਾਵੇ ਤਾਂ ਮਨੀਸ਼ ਤਿਵਾੜੀ ਹੁਣਾਂ ਨੂੰ ਚੰਡੀਗੜ੍ਹ ਸੀਟ ਦੇ ਉੱਤੋਂ ਉਮੀਦਵਾਰ ਐਲਾਨਿਆ, ਜੋ ਕਿ ਅਨੰਦਪੁਰ ਤੋਂ ਐਮਪੀ ਵੀ ਨੇ। ਇਸੇ ਦੌਰਾਨ ਚੰਡੀਗੜ੍ਹ ਦੀ ਸੀਟ ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਫਿਲਹਾਲ ਲੋਕ ਉਹਨਾਂ ਤੇ ਕਿੰਨਾ ਕੁ ਭਰੋਸਾ ਕਰਦੇ ਨੇ ਕਿ congress ਪਾਰਟੀ ਨੂੰ ਇਸ ਵਾਰ ਮੌਕਾ ਦਿੱਤਾ ਜਾਵੇਗਾ, ਕਿਉਂਕਿ bjp ਪਾਰਟੀ ਜਿਹੜੀ ਹੈ ਇਸ ਵਾਰ 400 ਪਾਰ ਦਾ ਨਾਰਾ ਲਗਾ ਰਹੀ ਹੈ। 400 ਪਾਰ ਦੇ ਨਾਰੇ ਨੂੰ ਦੇਖਦੇ ਹੋਏ ਇਸ ਵਾਰ bjp ਪਾਰਟੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਤੋਂ ਬਗੈਰ 13 ਦੀਆਂ 13 ਸੀਟਾਂ ਦੇ ਉੱਤੇ ਚੋਣ ਲੜ ਰਹੀ ਹੈ ਤੇ 13 ਸੀਟਾਂ ਦੇ ਉੱਤੇ ਉਹਨਾਂ ਨੇ ਆਪਣੇ ਉਮੀਦਵਾਰ ਵੀ ਐਲਾਨ ਦਿੱਤੇ ਨੇ। ਇਸੇ ਦੇ ਨਾਲ ਹੀ ਚੰਡੀਗੜ੍ਹ ਦੇ ਵਿੱਚੋਂ ਸੰਜੇ ਟੰਡਨ, ਜੋ ਕਿ ਆਪਣੇ ਨਾਮ ਦੇ ਲਈ, ਆਪਣੇ ਕੰਮਾਂ ਦੇ ਲਈ ਜਾਣੇ ਜਾਂਦੇ ਨੇ, ਉਧਰ ਮਨੀਸ਼ ਤਿਵਾੜੀ ਹੋ ਗਏ, ਅਨੰਦਪੁਰ ਤੋਂ ਐਮਪੀ ਨੇ, ਉਹਨਾਂ ਦੇ ਆਪਣੇ ਕੰਮ ਜਿਹੜੇ ਨੇ ਉਹ ਬੋਲਦੇ ਨੇ, ਉਹਨਾਂ ਦਾ ਨਾਮ ਬੋਲਦਾ ਹੈ। ਪਰ ਚੰਡੀਗੜ੍ਹ ਦੇ ਵਿੱਚ ਜੋ ਉਮੀਦਵਾਰ ਉਹਨਾਂ ਨੂੰ ਬਣਾਇਆ ਗਿਆ ਕਿ ਚੰਡੀਗੜ੍ਹ ਦੇ ਲੋਕ ਉਹਨਾਂ ਤੇ ਵਿਸ਼ਵਾਸ ਕਰਨਗੇ, ਕਿਉਂਕਿ ਕਾਫੀ ਜ਼ਿਆਦਾ ਪਾਰਟੀ ਦੇ ਵਿੱਚ ਉਥਲ-ਪੁਥਲ ਵੀ ਉਸ ਵਕਤ ਦੇਖਣ ਨੂੰ ਮਿਲੀ ਸੀਗੀ ਜਦੋਂ ਮਨੀਸ਼ ਤਿਵਾੜੀ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਸੀਗਾ। ਤੇ ਉਸ ਵਕਤ ਨੂੰ ਲੈ ਕੇ ਜੋ ਵਰਕਰ ਸੀਗੇ ਬਾਕੀ ਉਹ ਕਹਿੰਦੇ ਸੀਗੇ ਬਗਾਵਤ ਇੱਕ ਤਰੀਕੇ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਸ਼ੁਰੂ ਹੋ ਚੁੱਕੀ ਸੀਗੀ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਸੀਗਾ ਕਿ congress ਪਾਰਟੀ ਇੱਕ ਵਾਰ ਫਿਰ ਤੋਂ ਖੇਰੂ ਖੇਰੂ ਹੋ ਚੁੱਕੀ ਹੈ, ਪਰ ਨਹੀਂ। ਉਸ ਤੋਂ ਬਾਅਦ ਹੁਣ ਜੇਕਰ ਮਾਲਿਕਾਰਜੁਨ ਖੜਗੇ ਹੁਣ ਚੰਡੀਗੜ੍ਹ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦੇ ਭਾਸ਼ਣ ਦੇ ਨਾਲ ਕਿੰਨਾ ਕੁ ਪ੍ਰਭਾਵ ਜਿਹੜਾ ਆ ਚੰਡੀਗੜ੍ਹ ਦੇ ਲੋਕਾਂ ਦੇ ਉੱਤੇ ਪੈਂਦਾ, ਕਿੰਨੀਆਂ ਵੋਟਾਂ ਚੰਡੀਗੜ੍ਹ ਦੇ ਜੋ ਉਮੀਦਵਾਰ ਨੇ congress ਪਾਰਟੀ ਦੇ ਮਨੀਸ਼ ਤਿਵਾੜੀ ਉਹਨਾਂ ਦੀ ਝੋਲੀ ਦੇ ਵਿੱਚ ਕਿੰਨੀਆਂ ਪੈਂਦੀਆਂ ਨੇ, ਇਹ ਫਿਲਹਾਲ ਦੇਖਣਾ ਹੋਵੇਗਾ। ਤੇ ਚੰਡੀਗੜ੍ਹ ਦੇ ਵਿੱਚ ਚੋਣ ਪ੍ਰਚਾਰ ਕਰਨਗੇ ਮਾਲਿਕਾਰਜੁਨ ਖੜਗੇ, ਉਸ ਤੋਂ ਬਾਅਦ ਹਰਿਆਣਾ ਦੇ ਵਿੱਚ ਵੀ ਚੋਣ ਪ੍ਰਚਾਰ ਕਰਨ ਦੇ ਲਈ ਜਾਣਗੇ। ਚੰਡੀਗੜ੍ਹ ਦੇ ਵਿੱਚ ਮਾਲਿਕਾਰਜੁਨ ਖੜਗੇ ਜਿਹੜੇ ਨੇ ਮਨੀਸ਼ ਤਿਵਾੜੀ ਹੁਣਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਜੀ ਹਾਂ, ਦੱਸ ਦਈਏ ਕਿ ਬੀਤੇ ਕੱਲ ਅਦਿੱਤਿਆਨਾਥ ਯੋਗੀ, ਜੋ ਕਿ ਯੂਪੀ ਦੇ ਸੀਐਮ ਨੇ ਅਦਿੱਤਿਆਨਾਥ ਯੋਗੀ, ਉਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਸੰਜੇ ਟੰਡਨ ਹੁਣਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਸੀਗਾ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਜੋ ਚਾਹਣ ਵਾਲੇ ਨੇ ਉਹਨਾਂ ਨੂੰ ਸੁਣਨ ਦੇ ਲਈ ਪਹੁੰਚੇ ਹੋਏ ਸੀਗੇ, ਜਿਸ ਕਰਕੇ ਚੰਡੀਗੜ੍ਹ ਦੇ ਵਿੱਚ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਹੋਏ ਸੀਗੇ। ਇਸੇ ਦੌਰਾਨ pm modi ਵੀ 23 ਅਤੇ 24 ਤਰੀਕ ਨੂੰ ਜਿਹੜੇ ਨੇ ਉਹ ਪੰਜਾਬ ਦੌਰੇ ਦੇ ਉੱਤੇ ਨੇ 2 ਦਿਨ ਦੇ ਲਈ, ਤੇ ਇਸੇ ਦੌਰਾਨ congress ਪਾਰਟੀ ਦੇ ਵੱਲੋਂ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਤਿਆਰੀ ਖਿੱਚੀ ਜਾ ਰਹੀ ਹੈ। ਤੇ ਇਸ ਦੌਰਾਨ ਮਾਲਿਕਾਰਜੁਨ ਖੜਗੇ ਜਿਹੜੇ ਨੇ, ਜੋ ਕਿ ਨੈਸ਼ਨਲ congress ਪਾਰਟੀ ਦੇ ਪ੍ਰਧਾਨ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜਾ ਆ ਉਹ ਜਿਹੜਾ ਸਾਰਾ ਚੰਡੀਗੜ੍ਹ ਦੇ ਵਿੱਚ ਆ ਕੇ ਚੋਣ ਪ੍ਰਚਾਰ ਮਨੀਸ਼ ਤਿਵਾੜੀ ਉਹਨਾਂ ਦੇ ਹੱਕ ਦੇ ਵਿੱਚ ਕੀਤਾ ਜਾਵੇਗਾ। ਚੰਡੀਗੜ੍ਹ ਦੇ ਵਿੱਚ congress ਦੇ ਮਨੀਸ਼ ਤਿਵਾੜੀ ਉਮੀਦਵਾਰ ਨੇ, ਉਧਰ bjp ਦੇ ਸੰਜੇ ਟੰਡਨ ਜਿਹੜੇ ਨੇ ਉਮੀਦਵਾਰ ਨੇ। ਹਾਲਾਂਕਿ ਕੱਲ ਯੋਗੀ ਹੁਣੀ ਉੱਥੇ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾਂਦਾ ਹੈ ਤੇ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾਂਦੇ ਨੇ। ਜੇਕਰ congress ਦੀ ਗੱਲ ਕੀਤੀ ਜਾਵੇ ਤਾਂ congress ਪਾਰਟੀ ਵੀ ਇਸ ਵਾਰ ਦੇਖਿਆ ਜਾਵੇ ਤਾਂ ਮਨੀਸ਼ ਤਿਵਾੜੀ ਉਹਨਾਂ ਨੂੰ ਚੰਡੀਗੜ੍ਹ ਸੀਟ ਦੇ ਉੱਤੋਂ ਉਮੀਦਵਾਰ ਐਲਾਨਿਆ, ਜੋ ਕਿ ਅਨੰਦਪੁਰ ਤੋਂ ਐਮਪੀ ਵੀ ਨੇ। ਇਸੇ ਦੌਰਾਨ ਚੰਡੀਗੜ੍ਹ ਦੀ ਸੀਟ ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਫਿਲਹਾਲ ਲੋਕ ਉਹਨਾਂ ਤੇ ਕਿੰਨਾ ਕੁ ਭਰੋਸਾ ਕਰਦੇ ਨੇ ਕਿ congress ਪਾਰਟੀ ਨੂੰ ਇਸ ਵਾਰ ਮੌਕਾ ਦਿੱਤਾ ਜਾਵੇਗਾ, ਕਿਉਂਕਿ bjp ਪਾਰਟੀ ਜਿਹੜੀ ਹੈ ਇਸ ਵਾਰ 400 ਪਾਰ ਦਾ ਨਾਰਾ ਲਗਾ ਰਹੀ ਹੈ। 400 ਪਾਰ ਦੇ ਨਾਰੇ ਨੂੰ ਦੇਖਦੇ ਹੋਏ ਇਸ ਵਾਰ bjp ਪਾਰਟੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਤੋਂ ਬਗੈਰ 13 ਦੀਆਂ 13 ਸੀਟਾਂ ਦੇ ਉੱਤੇ ਚੋਣ ਲੜ ਰਹੀ ਹੈ ਤੇ 13 ਸੀਟਾਂ ਦੇ ਉੱਤੇ ਉਹਨਾਂ ਨੇ ਆਪਣੇ ਉਮੀਦਵਾਰ ਵੀ ਐਲਾਨ ਦਿੱਤੇ ਨੇ। ਇਸੇ ਦੇ ਨਾਲ ਹੀ ਚੰਡੀਗੜ੍ਹ ਦੇ ਵਿੱਚੋਂ ਸੰਜੇ ਟੰਡਨ, ਜੋ ਕਿ ਆਪਣੇ ਨਾਮ ਦੇ ਲਈ, ਆਪਣੇ ਕੰਮਾਂ ਦੇ ਲਈ ਜਾਣੇ ਜਾਂਦੇ ਨੇ, ਉਧਰ ਮਨੀਸ਼ ਤਿਵਾੜੀ ਹੋ ਗਏ, ਅਨੰਦਪੁਰ ਤੋਂ ਐਮਪੀ ਨੇ, ਉਹਨਾਂ ਦੇ ਆਪਣੇ ਕੰਮ ਜਿਹੜੇ ਨੇ ਉਹ ਬੋਲਦੇ ਨੇ, ਉਹਨਾਂ ਦਾ ਨਾਮ ਬੋਲਦਾ ਹੈ। ਪਰ ਚੰਡੀਗੜ੍ਹ ਦੇ ਵਿੱਚ ਜੋ ਉਮੀਦਵਾਰ ਉਹਨਾਂ ਨੂੰ ਬਣਾਇਆ ਗਿਆ ਕਿ ਚੰਡੀਗੜ੍ਹ ਦੇ ਲੋਕ ਉਹਨਾਂ ਤੇ ਵਿਸ਼ਵਾਸ ਕਰਨਗੇ, ਕਿਉਂਕਿ ਕਾਫੀ ਜ਼ਿਆਦਾ ਪਾਰਟੀ ਦੇ ਵਿੱਚ ਉਥਲ-ਪੁਥਲ ਵੀ ਉਸ ਵਕਤ ਦੇਖਣ ਨੂੰ ਮਿਲੀ ਸੀਗੀ ਜਦੋਂ ਮਨੀਸ਼ ਤਿਵਾੜੀ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਸੀਗਾ। ਤੇ ਉਸ ਵਕਤ ਨੂੰ ਲੈ ਕੇ ਜੋ ਵਰਕਰ ਸੀਗੇ ਬਾਕੀ ਉਹ ਕਹਿੰਦੇ ਸੀਗੇ ਬਗਾਵਤ ਇੱਕ ਤਰੀਕੇ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਸ਼ੁਰੂ ਹੋ ਚੁੱਕੀ ਸੀਗੀ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਸੀਗਾ ਕਿ congress ਪਾਰਟੀ ਇੱਕ ਵਾਰ ਫਿਰ ਤੋਂ ਖੇਰੂ ਖੇਰੂ ਹੋ ਚੁੱਕੀ ਹੈ, ਪਰ ਨਹੀਂ। ਉਸ ਤੋਂ ਬਾਅਦ ਹੁਣ ਜੇਕਰ ਮਾਲਿਕਾਰਜੁਨ ਖੜਗੇ ਹੁਣ ਚੰਡੀਗੜ੍ਹ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦੇ ਭਾਸ਼ਣ ਦੇ ਨਾਲ ਕਿੰਨਾ ਕੁ ਪ੍ਰਭਾਵ ਜਿਹੜਾ ਆ ਚੰਡੀਗੜ੍ਹ ਦੇ ਲੋਕਾਂ ਦੇ ਉੱਤੇ ਪੈਂਦਾ, ਕਿੰਨੀਆਂ ਵੋਟਾਂ ਚੰਡੀਗੜ੍ਹ ਦੇ ਜੋ ਉਮੀਦਵਾਰ ਨੇ congress ਪਾਰਟੀ ਦੇ ਮਨੀਸ਼ ਤਿਵਾੜੀ ਉਹਨਾਂ ਦੀ ਝੋਲੀ ਦੇ ਵਿੱਚ ਕਿੰਨੀਆਂ ਪੈਂਦੀਆਂ ਨੇ, ਇਹ ਫਿਲਹਾਲ ਦੇਖਣਾ ਹੋਵੇਗਾ। ਤੇ ਚੰਡੀਗੜ੍ਹ ਦੇ ਵਿੱਚ ਚੋਣ ਪ੍ਰਚਾਰ ਕਰਨਗੇ ਮਾਲਿਕਾਰਜੁਨ ਖੜਗੇ, ਉਸ ਤੋਂ ਬਾਅਦ ਹਰਿਆਣਾ ਦੇ ਵਿੱਚ ਵੀ ਚੋਣ ਪ੍ਰਚਾਰ ਕਰਨ ਦੇ ਲਈ ਜਾਣਗੇ।